ਸਾਨੂੰ ਧੱਕਾ ਮਾਰੇ।
ਦੇਰ ਰਾਤ ਤਸਵੀਰਾਂ ਤੁਹਾਨੂੰ ਸਾਂਝਾ ਕੀਤੀ ਜਾ ਰਹੀ ਹੈ ਭਾਰਗੋ ਕੈਂਪ।
ਰਾਤੀ ਫਿਰ 12:30 ਵਜੇ ਮੇਰੇ ਬੇਟੇ ਮਗਰ 15-20 ਮੁੰਡੇ ਬਰਛੀਆਂ, ਤਲਵਾਰਾਂ, ਕਿਰਪਾਨਾਂ ਲੈ ਕੇ ਇੱਟਾਂ ਮਾਰ ਕੇ ਸਾਰਾ ਇੱਥੋਂ ਭੱਜਦੇ ਗਏ। ਤੇ ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ।
ਕੌਣ ਹੈ, ਕੌਣ ਸਰ ਬੰਦੇ, ਪਤਾ?
ਇਹ ਪਿਛਲੇ ਮਹੱਲੇ ਦਾ ਮੁੰਡਾ ਉੱਥੇ ਡਾਕਖਾਨੇ ਦੇ ਕੋਲ ਰਹਿੰਦਾ।
ਕੀ ਰੰਜਿਸ਼ ਕੀ ਮਤਲਬ?
ਕੁਛ ਨਹੀਂ ਸਰ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਸੀਂ ਘਰੋਂ ਮੇਰਾ ਬੇਟਾ ਮੇਰੇ ਭਣੇਵੇਂ ਨੂੰ ਛੱਡਣ ਗਿਆ।
ਕਹਿੰਦੇ ਛੁਡਾਣ ਗਿਆ ਸੀ, ਦੱਸ ਰਹੇ ਸੀ।
ਹਾਂਜੀ।
ਝਗੜਾ ਝੁਗੜਾ ਛੁਡਾਣ ਗਿਆ?
ਨਹੀਂ, ਝਗੜਾ ਛੁਡਾਉਣ ਦਾ ਤਾਂ ਮਤਲਬ ਹੀ ਨਹੀਂ, ਝਗੜਦੇ ਉਹ ਪਏ ਸੀਗੇ।
ਮਤਲਬ ਝਗੜਦੇ ਉਹ ਪਏ ਸੀ, ਲੜਕਾ ਤੁਹਾਡਾ ਛੁਡਾਣ ਗਿਆ ਸੀ?
ਨਾ ਨਾ, ਛੁਡਾਣ ਕੋਈ ਗਿਆ ਨਹੀਂ, ਉਹ ਤਾਂ ਜਾਂਦੇ ਵੀ ਤੇਲ ਖਤਮ ਸੀ, ਇਹ ਮੁੰਡਾ ਦੂਜੇ ਨੂੰ ਛੱਡਣ ਗਿਆ, ਜਿੱਦਾਂ ਪਿੱਛੇ ਪੈਰ ਲਾਈਦਾ। ਹਾਂਜੀ।
ਹਾਂਜੀ ਸਰ, ਕੀ ਪੂਰਾ ਮਾਮਲਾ ਜੀ?
ਕੀ ਕੰਪਲੇਂਟ ਕੀ ਆਈ ਤੁਹਾਨੂੰ?
ਅੱਜ ਸਰ ਚਰਨਜੀਤ ਭਾਜੀ ਦੀ ਕੰਪਲੇਂਟ ਆ। ਹਾਂਜੀ। ਵੀ ਇਹ ਕਹਿੰਦੇ ਵੀ ਗੁੱਲੀ ਚਰਨਜੀਤ ਭਾਜੀ ਦੀ।
ਕੰਪਲੇਂਟ ਕਿਹਦੀ ਹੈ ਭਾਜੀ? ਅੱਛਾ ਜੀ।
ਇਹ ਕਹਿੰਦੇ ਗੁੱਲੀ ਤੇ ਲਾਡੀ ਨੇ ਨਾ ਬੱਚਿਆਂ ਦੇ ਨਾਲ ਰੰਜਿਸ਼ ਕੀਤੀ, ਉਸ ਵਿਆਹ ਦੇ ਵਿੱਚ ਤੂੰ ਮਾਮੂਲੀ ਤਤਕਾਰ ਹੋਇਆ ਸੀ ਇਹਨਾਂ ਦਾ, ਉਸੇ ਰੰਜਿਸ਼ ਵਿੱਚ ਇਹਨਾਂ ਨੇ ਇਹਨਾਂ ਦੇ ਘਰ ਤੇ ਹਮਲਾ ਕੀਤਾ ਵਾ ਬਾਹਰ ਗਲੀ 'ਚ ਖੜ੍ਹ ਕੇ। ਤੇ ਮੈਂ ਇਹਨਾਂ ਦੀ ਕੰਪਲੇਂਟ ਲੈ ਲਈ ਆ। ਆਪਾਂ ਉਹਨਾਂ ਨੂੰ ਤਲਾਸ਼ ਕਰਕੇ ਬਾਕੀ ਬੰਦੇ ਜਿਹੜੇ ਨਾਮਲੂਮ ਵਿਅਕਤੀ ਆਏ ਨਾ, 10, 15, 20 ਜਿੰਨੇ ਵੀ ਆਏ ਆ, ਉਹਨਾਂ ਦੇ ਬਾਰੇ ਸਾਰੀ ਡਿਟੇਲ
ਸੁਖਦੇਵ ਜੀ, ਲੜਾਈ ਦੀ ਵਜ੍ਹਾ ਕੀ ਸਾਹਮਣੇ ਆਈ ਹੈ ਜੀ? ਕਿ ਕਿਸ ਗੱਲ ਤੋਂ ਇਹ ਝਗੜਾ ਹੋਇਆ?
ਪਿੱਛੇ ਵਿਆਹ ਦੇ ਵਿੱਚ ਨਾ ਬੱਚਿਆਂ ਦਾ ਆਪਸ ਵਿੱਚ ਝਗੜਾ ਹੋਇਆ ਸੀ ਲਾਡੀ ਦਾ, ਲਾਡੀ ਨਾਲ ਤੇ ਗੁੱਲੀ ਨਾਲ।
ਜੀ।
ਉਹਨਾਂ ਉਸੇ ਰੰਜਿਸ਼ ਵਿੱਚ ਇਹਨਾਂ ਦੇ ਇਹ
ਇਹਨਾਂ ਦੇ ਬੇਟੇ ਦਾ ਕੀ ਰੋਲ ਆ ਉੱਥੇ?
ਕੋਈ ਰੋਲ ਨਹੀਂ ਜੀ।
ਉਹਨਾਂ ਦਾ ਰੋਲ ਨਹੀਂ, ਬੱਚਿਆਂ ਦੀ ਵੈਸੇ ਮਾਮੂਲੀ ਤਤਕਾਰ ਹੋ ਗਿਆ ਸੀ।
ਇਹ ਕੋਈ ਪੁਰਾਣੀ ਗੱਲਬਾਤ ਆ ਬੱਚਿਆਂ ਦੀ?
ਨਹੀਂ, ਨਵੀਂ ਗੱਲ ਆ, ਨਹੀਂ ਜੀ, ਨਵੀਂ ਗੱਲ ਆ।
ਮਤਲਬ ਹੁਣੀ ਗੱਲ ਹੈ।
ਲੱਗਦਾ ਕਿ ਤੁਹਾਨੂੰ ਗਲਤੀ ਕਿਹਦੀ ਹੈ?
ਹਾਂਜੀ।
ਕੀ ਲੱਗਦਾ ਕਿ ਤੁਹਾਨੂੰ ਵੈਸੇ ਕੀ ਮਾਮਲਾ?
ਸਰ, ਜਿਹੜਾ ਕੰਪਲੇਂਟਡ ਹੈ, ਇਹਦੀ ਥੋੜੀ ਗਲਤੀ ਹੋਈ, ਗਲਤੀ ਤੇ ਗੁੱਲੀ ਤੇ ਲਾਡੀ ਦੀ ਆ। ਬਾਕੀ ਉਹਨੂੰ ਆਪਾਂ ਇਨਵੈਸਟੀਗੇਟ ਕਰਾਂਗੇ।
ਇੱਥੇ ਕੋਈ ਸੀਸੀਟੀਵੀ ਕੈਮਰਾ ਲੱਗਾ ਹੋਇਆ ਸੀ, ਦੇਖਿਆ ਕੋਈ?
ਉਹ ਪਰੇ ਲੱਗਾ ਜੀ ਆਪਣੇ ਚੌਂਕ ਦੇ ਵਿੱਚ, ਉੱਥੇ 15-20
ਜਿੱਥੇ ਵਾਰਦਾਤ ਹੋਈ।
ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਮੈਂ ਕੰਪਲੇਂਟ ਲਈ ਆ ਤੇ ਅਗਲੀ ਕਾਰਵਾਈ ਆਰੰਭ ਕੀਤੀ ਆ। ਹੁਣ ਕਰਦਾ ਤਫਤੀਸ਼ ਇਹਦੀ, ਜੋ ਵੀ ਆਇਆ ਤੁਹਾਨੂੰ ਦੱਸ।
ਸਰ, ਜੋ ਦੱਸਿਆ ਜਾ ਰਿਹਾ ਇਹਨਾਂ ਵੱਲੋਂ ਕਿ ਮੁੰਡੇ ਦੇ ਉੱਤੇ ਹਮਲਾ ਹੋਇਆ, ਘਰ ਦੇ ਕੋਲ ਆਏ ਸੀ, ਕਿੰਨੇ ਮੁੰਡੇ ਸੀਗੇ, ਕੀ ਦੱਸਿਆ ਜਾ ਰਿਹਾ ਇਹਨਾਂ ਵੱਲੋਂ?
ਫਿਲਹਾਲ ਤੇ ਇਹੀ ਦੱਸਿਆ ਜਾ ਰਿਹਾ ਵੀ 15-20 ਮੋਟਰਸਾਈਕਲ ਸੀ।
15-20 ਮੋਟਰਸਾਈਕਲ ਸੀਗੇ ਤੇ ਮੁੰਡੇ ਕਿੰਨੇ ਸੀਗੇ?
ਅੱਛਾ ਜੀ।
ਸਾਰੇ ਹਥਿਆਰ ਲਏ ਹੋਏ ਸੀ। ਹਾਂ, ਦੱਸਣ ਦੇ ਮੁਤਾਬਕ ਆ, ਕੰਪਲੇਂਟ ਦੇ ਬਿਆਨ ਦੇ ਮੁਤਾਬਕ ਇਹ ਆ ਵੀ ਉਹਨਾਂ ਕੋਲ ਦਾਤਰ ਇਹਨਾਂ ਨੂੰ ਇਨਸ਼ਾਸਨ ਦਵਾਇਆ ਵਾ ਤੇ ਪੀਸੀਆਰ ਨੂੰ ਵੀ ਲਾਤਾ ਵਾ ਵੀ ਇੱਥੇ ਸਖਤ ਰੱਖਣ।
ਦੇਰ ਰਾਤ ਤਸਵੀਰਾਂ ਤੁਹਾਨੂੰ ਸਾਂਝਾ ਕੀਤੀਆਂ ਜਾ ਭਾਰਗੋ ਦੱਸਿਆ ਜਾ ਰਿਹਾ ਭਾਰਗੋ ਕੈਂਪ ਦੇ ਵਿੱਚ ਜਿੱਥੇ 30 ਤੋਂ 35 ਮੁੰਡੇ ਆਏ ਨੇ, ਦੱਸਿਆ ਜਾ ਰਿਹਾ ਇੱਥੇ ਲੜਾਈ ਝਗੜਾ ਹੋਇਆ। ਸੋ ਮੌਕੇ ਤੇ ਉਹਨੇ ਪੁਲਿਸ ਵੀ ਤੁਹਾਨੂੰ ਦੱਸਦੀ ਏ, ਮੋਟਰਸਾਈਕਲ ਤੇ ਜਿਹੜੇ ਮੁੰਡੇ ਆਏ ਨੇ 30 ਤੋਂ 35 ਦੱਸੇ ਜਾ ਰਹੇ ਨੇ। ਸੋ ਸੁਖਦੇਵ ਚੰਦ ਜੀ ਵੀ ਜਿਹੜੇ ਇੱਥੇ ਏਐਸਆਈ ਹੈ ਭਾਰਗੋ ਕੈਂਪ ਦੇ ਜਿਹੜੇ ਪਹੁੰਚੇ ਹੋਏ ਨੇ। ਇੱਥੇ ਦੱਸਿਆ ਜਾ ਰਿਹਾ ਸਾਰਾ ਜਿਹੜਾ ਵਿਵਾਦ ਹੋਇਆ, ਮੌਕੇ ਤੇ ਪੁਲਿਸ ਵੀ ਜਿਹੜੀ ਛੋਟੀ ਜਿਹੀ ਗੱਲ ਨੂੰ ਲੈ ਕੇ ਇੱਥੇ ਜਿਹੜਾ ਵਿਵਾਦ ਹੋਇਆ। ਸੋ ਭਾਰਗੋ ਕੈਂਪ ਦੇ ਵਿੱਚ ਸੋ ਕੰਪਲੇਂਟ ਇਹਨਾਂ ਨੇ ਦਰਜ ਕਰ ਦਿੱਤੀ ਗਈ ਆ। ਹੁਣ ਦੇਖੋ ਬਿਲਕੁਲ ਜਿਹੜੇ ਆ ਦੇਰ ਰਾਤ ਜਲੰਧਰ ਦੇ ਭਾਰਗੋ ਕੈਂਪ ਦੀਆਂ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ ਹਾਂ।
ਦਰਜ ਕੀਤੀ ਹੈ ਔਰ ਜਿਸ ਜਗ੍ਹਾ ਦੇ ਉੱਪਰ ਜਾ ਰਹੀ ਹੈ ਔਰ ਦੱਸਿਆ ਜਾ ਰਿਹਾ ਕਿ ਇਹਨਾਂ ਦੇ ਲੜਕੇ ਜਿਹੜਾ ਪਰਿਵਾਰਕ ਮੁਤਾਬਕ
ਸੋ ਬਿਲਕੁਲ ਜਿੱਥੇ ਤੁਹਾਨੂੰ ਲਾਈਵ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ। ਜਲੰਧਰ ਦੇ ਭਾਰਗੋ ਕੈਂਪ ਦੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ। ਬਿਲਕੁਲ ਜਿਹੜੀਆਂ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਜਲੰਧਰ ਦੇ
ਘਰਦਿਆਂ ਨੇ ਫੋਨ ਕੀਤਾ, ਮੇਰੀ ਬੇਟੀ ਨੇ ਤੇ ਮੇਰੀ ਘਰ ਦੀ ਨੇ, 35 40 ਮੁੰਡੇ ਕਿਰਪਾਨਾਂ, ਬਰਛੀਆਂ, ਤਲਵਾਰਾਂ ਲੈ ਕੇ ਆਏ ਨੇ। ਉਹਨਾਂ ਨੇ ਗੇਟ ਬੰਦ ਕਰ ਲਿਆ। ਜੇ ਗੇਟ ਨਾ ਬੰਦ ਕੀਤਾ ਹੁੰਦਾ।
ਅੱਛਾ, ਘਰ ਘਰ ਵੱਲ ਵੀ ਹੋ ਗਏ ਸੀਗੇ?
ਘਰ ਗੇਟ ਨੂੰ ਖੁਰੇ ਨੂੰ ਤਲਵਾਰਾਂ ਮਾਰ ਕੇ ਗਏ ਨੇ।
ਕਹਿੰਦੇ ਧਮਕੀ ਵਗੈਰਾ ਦੇ ਕੇ, ਧਮਕੀ ਕੀ ਦੇ ਕੇ ਗਏ?
ਧਮਕੀ, ਗਾਲਾਂ ਕੱਢ ਕੇ ਭਾਜੀ, ਗਾਲਾਂ, ਨੰਗੀਆਂ ਨੰਗੀਆਂ ਗਾਲਾਂ, ਤੈਨੂੰ ਛੱਡਣਾ ਨਹੀਂ, ਤੈਨੂੰ ਮਾਰ ਦੇਣਾ, ਫਲਾਣਾ ਢਮਕਾਣਾ, ਬੜਾ ਕੁਝ ਭਾਈ। ਅਸੀਂ ਤੇ ਮੈਂ ਤੇ ਘਰ ਹੀ ਨਹੀਂ ਸੀ ਹੈਗਾ।
ਤੇ ਅੱਗੇ ਵੀ ਕਦੀ ਲੜਾਈ ਝਗੜਾ ਹੋਇਆ ਉਹੀ ਮੁੰਡਿਆਂ ਨਾਲ?
ਇਹਨਾਂ ਦਾ ਕੋਈ ਮਤਲਬ ਨਹੀਂ ਕੋਈ। ਮੇਰਾ ਬੇਟਾ ਕਦੀ ਇਸ ਮਹੱਲੇ ਆਇਆ ਹੀ ਨਹੀਂ।
ਅੱਛਾ, ਨਾਲ ਦੀ ਗਲੀ 'ਚ ਰਹਿੰਦੇ ਨੇ ਉਹ ਵੀ?
ਭਾਈ, ਤੁਹਾਡੇ ਬੇਟੇ ਦਾ ਕੀ ਨਾਮ ਹੈ?
ਸੋ ਦੇਖੋ, ਬਿਲਕੁਲ ਤਸਵੀਰਾਂ ਤੁਹਾਨੂੰ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਜਲੰਧਰ ਦੇ ਭਾਰਗੋ ਕੈਂਪ
ਹਮਲਾ ਕੀਤਾ ਗਿਆ, ਉਹਨਾਂ ਦੇ ਕੀ ਨਾਮ ਹੈ ਭਾਈ? ਹਮਲਾ ਤੇ ਉਹਨਾਂ ਨੂੰ ਮੂੰਹ ਬੰਨੇ ਦੇ ਸੀ। ਠੀਕ ਹੈ।
ਨਹੀਂ, ਤੁਸੀਂ ਲੈ ਰਹੇ ਨੇ ਇੱਕ ਦੋ ਜਣੇ ਦੇ ਨਾਮ ਉਹ?
ਭਾਈ, ਇਹ ਇੱਕ ਮੁੰਡਾ ਗੁੱਲੀ ਆ ਤੇ ਇੱਕ ਮੁੰਡਾ ਲਾਡੀ ਆ।
ਨਹੀਂ, ਤੁਹਾਨੂੰ ਸ਼ੱਕ ਦੇ ਤੌਰ ਤੇ ਤਾਂ ਤੁਸੀਂ ਨਾਮ ਲੈ ਰਹੇ ਹੋ ਕਿ ਤੁਹਾਨੂੰ
ਨਹੀਂ ਨਹੀਂ ਬਾਪਾ, ਸ਼ੋਰ ਸ਼ੱਕ।
ਨਹੀਂ, ਮੁੰਡੇ ਨੇ ਤੁਹਾਨੂੰ ਕਾਰਨ ਦੱਸਿਆ ਕਿ ਉਸ ਜਗ੍ਹਾ ਹੋਈ ਗੱਲਬਾਤ ਕੀ ਹੋਈ ਸੀ ਉੱਥੇ?
ਇੱਥੇ ਹੀ ਝਗੜਾ ਹੋਇਆ ਹੈ ਮੇਰਾ।
ਦਿਖਾਓ ਜੀ, ਕਿੱਥੇ ਹੋਇਆ?
ਭਰਾ ਨਾਲ।
ਉਹੀ ਨਾ, ਮਤਲਬ ਦੱਸੀ ਇੱਥੇ ਗੱਲ ਕੀ ਹੋਈ ਸੀਗੀ?
ਭਾਜੀ, ਹੋਇਆ ਕੁਛ ਨਹੀਂ। ਜਦੋਂ ਮੈਂ ਆਇਆ ਸੀਗਾ, ਥੋੜਾ ਇਕੱਠ ਹੋਇਆ ਸੀਗਾ। ਸੋ ਮੈਂ ਤੇ ਬੇਟੇ ਨੂੰ ਹੀ ਪਰੇ ਕੀਤਾ, ਮੈਂ ਆਪਣੇ ਭਤੀਜੇ ਨੂੰ ਘਰ ਲੈ ਕੇ ਆਇਆ। ਉਹ ਇਹਨੇ ਘਰ ਸਾਰੇ ਗਵਾਹ ਹੈਗੇ, ਪੁੱਛ ਕੇ ਦੇ ਲਓ ਤੁਸੀਂ ਮੇਰੇ ਨਾਲ ਜਾ ਕੇ। ਚਲੋ ਜੋ ਵੀ ਗੱਲ ਬਤਾਈ, ਬੱਚੇ ਲੜਦੇ ਆ, ਪਰ ਇਹ ਥੋੜਾ ਮਤਲਬ ਅੱਜ 40 50 ਤੁਸੀਂ ਮੁੰਡੇ ਇਕੱਠੇ ਲੈ ਕੇ ਆ ਗਏ ਜੇ ਤੁਹਾਡੇ ਨਾਲ ਫਿਰ ਖੜ ਕੇ ਗੱਲ ਕਰਦੇ।
ਨਹੀਂ, ਜਿਹੜੇ ਮੁੰਡੇ ਨੇ ਉਹ ਬਾਹਰਲੇ ਮੁੰਡੇ ਨੇ?
ਭਾਜੀ, ਮੁੰਡੇ ਸਾਰੇ ਬਾਹਰ ਦੇ।
ਸਾਰੇ ਬਾਹਰ ਦੇ ਮਤਲਬ ਉਹ ਮਹੱਲੇ ਦੇ ਮਾੜੀ ਗੱਲ।
50 ਮੁੰਡੇ ਬਾਹਰ ਦੇ, ਮਹੱਲੇ ਨੂੰ ਪੁੱਛ ਲਓ ਜੀ। 40 50 ਭਾਜੀ, ਪੈ ਕੇ ਬਰਛੇ, ਕਿਰਪਾਨਾਂ। ਤੁਸੀਂ ਦੇਖੋ, ਤੁਸੀਂ ਆਪੀ ਭੱਜ ਜਾਣਾ ਸੀ ਉਹ ਚੀਜ਼ ਦੇਖ ਕੇ।
ਤਸਵੀਰਾਂ ਤੁਹਾਨੂੰ ਭਾਰਗੋ ਕੈਂਪ ਦੇ ਦੱਸਿਆ ਜਾਂਦਾ, 30 ਤੋਂ 35 ਵਿਅਕਤੀ ਜਿਹੜੇ ਇੱਥੇ ਤੇਜ਼ਧਾਰ ਹਥਿਆਰ ਲੈ ਕੇ ਕੈਂਪ ਦੇ ਵਿੱਚ ਵੜੇ ਨੇ, ਮੁੰਡੇ ਜਿਹੜੇ ਕੈਂਪ ਦੇ ਦੱਸੇ ਜਾ ਰਹੇ ਨੇ। ਹਾਂਜੀ।
ਤੇ ਪਿਆ ਸਾਰਾ ਪਰਿਵਾਰ ਜਾਣ ਕੇ ਹਮਲਾ ਕੀਤਾ।
ਬਾਏ।
ਨਹੀਂ ਸਰ, ਜੇ ਭਾਜੀ ਕਹਿਣੇ ਕੀ, ਤੁਹਾਨੂੰ ਪਤਾ ਹੀ ਹੈ ਕਿੰਨਾ ਸੀਗਾ ਹਨੇਰਾ।
ਕੋਈ ਕੈਮਰਾ ਨਹੀਂ ਲੱਗਾ ਕਿ ਇੱਧਰਲੇ ਮਹੱਲੇ ਕੈਮਰਾ ਲੱਗਾ, ਆਉਣ ਵਾਲਿਆਂ ਦਾ ਪਤਾ ਲੱਗੇ।
ਚਲੋ ਭਾਈ।
ਹੋਰ ਹੁਣ ਪੁਲਿਸ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ ਸੀ, ਕੀ
ਹੁਣ ਭਾਈ ਕਾਰਵਾਈ ਕੀਤੀ ਆਪਣੀ, ਦੇਖੋ ਹੁਣ ਜੋ ਵੀ ਐਪਲੀਕੇਸ਼ਨ ਦਿੱਤੀ ਉਹਨਾਂ ਨੇ, ਕਾਰਵਾਈ ਕਰਦੇ
ਉਹਨਾਂ ਤੇ ਸਖਤ ਕਾਰਵਾਈ ਕਰਦੇ ਆ।
ਪੁਲਿਸ ਨੂੰ ਬੰਦਿਆਂ ਦਾ ਦੱਸਤਾ ਤੁਸੀਂ ਕਿੰਨਾ ਬੰਦਿਆਂ ਦਾ ਝਗੜਾ ਹੋਇਆ ਜਾਂ ਕਿਹੜੇ?
ਇਹਨਾਂ ਨੂੰ ਪਤਾ ਹੈ ਕੋਈ ਕਿਹੜੇ ਕਿਹੜੇ ਮੁੰਡੇ, ਨਹੀਂ, ਇਹਨਾਂ ਨੂੰ ਪਤਾ ਹੈ। ਭਾਈ, ਜੇ ਘਰ ਅਸੀਂ ਹੁੰਦੇ, ਜੇ ਗੇਟ ਖੁੱਲ੍ਹਾ ਹੁੰਦਾ ਤਾਂ ਫਿਰ ਨੁਕਸਾਨ ਬਹੁਤ ਜ਼ਿਆਦਾ ਹੋਣਾ।
ਸਰ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਬਾਹਰਲੇ ਹਾਂਜੀ ਇਲਾਕੇ ਦਾ ਮਾਹੌਲ
ਤੁਹਾਨੂੰ ਪਤਾ ਹੀ ਹੈ ਭਾਈ, ਜੋ ਚੱਲਦਾ ਪਿਆ, ਆਏ ਦਿਨ ਭਰ ਗਏ ਤੇ ਨਿੱਤ ਲੜਾਈਆਂ ਹੁੰਦੀਆਂ ਨੇ।
ਅੱਛਾ ਜੀ।
ਲੋਕੀ ਬਾਹਰੋਂ ਆਉਂਦੇ ਨੇ, ਲੜ ਕੇ ਚੱਲ ਜਾਂਦੇ ਨੇ।
ਕੋਈ ਮਹੱਲੇ ਦੇ ਦੱਸੇ ਜਾ ਰਹੇ ਨੇ ਕਿ ਵਿਅਕਤੀ ਜਿਹੜੇ ਮਹੱਲੇ ਦੇ ਹੀ ਆ ਮੁੰਡੇ, ਇਹਦੇ ਬਾਰੇ?
ਇਹਦੇ ਬਾਰੇ ਤੇ ਉਹਦੇ ਫਾਦਰ ਸਾਹਿਬ ਨੂੰ ਪਤਾ ਹੋਣਾ, ਇਹਦੇ ਬਾਰੇ ਮੈਨੂੰ ਕੁਝ ਨਹੀਂ ਪਤਾ।
ਅੱਛਾ।
ਮੈਂ ਜਸਟ ਹੁਣ ਤੁਹਾਡੇ ਨਾਲ 5 ਮਿੰਟ ਪਹਿਲਾਂ ਹੀ ਆਇਆ।
ਬਾਬਾ ਜੀ ਇੱਥੇ ਪਹੁੰਚੇ ਸੀ, ਕੀ ਦੇਖਿਆ ਸੀ ਉਸ ਟਾਈਮ?
ਮੈਂ ਵੀ ਆਇਆ, 25 30 ਜਣੇ ਇੱਥੇ ਖੜੇ ਹੀ ਕਿਰਪਾਨਾਂ ਦਾਤਰ ਲੈ ਕੇ।
ਅੱਛਾ।
ਕਾਫੀ ਦੁਨੀਆ ਸੀ ਭਾਈ, ਮੈਨੂੰ ਤੇ ਸਮਝ ਨਹੀਂ, ਮਹੱਲੇ ਵਾਲੇ ਹੁਣ ਕਿਉਂ ਨਹੀਂ ਬੋਲਦੇ ਪਏ, ਆਪਣੀ ਸਮਝ ਤੋਂ
ਅੱਜ ਇਹਨਾਂ ਨਾਲ ਹੋਇਆ, ਕੱਲ ਕਿਸੇ ਨਾਲ ਵੀ ਹੋ ਸਕਦਾ, ਬਿਲਕੁਲ।
ਭਾਈ, ਬਸ ਉਹ ਵੀ ਨਾ ਬੋਲਣਗੇ।
ਬਿਲਕੁਲ ਬਿਲਕੁਲ ਜੀ।
ਸਮਝਦੇ ਕਿ ਨਹੀਂ?
ਕੀ ਲੱਗਦਾ, ਕੀ ਕਾਰਨ ਹੈ, ਕਿਉਂ ਹਮਲਾ ਕੀਤਾ ਗਿਆ?
ਇਹਨਾਂ ਦੀ ਕੋਈ ਮੈਰਿਜ ਦੇ ਵਿੱਚ ਹੀ ਲੜਾਈ ਹੋਈ ਬੱਚਿਆਂ ਦੀ ਭਾਈ।
ਅੱਛਾ, ਬੱਚੇ ਦੀ ਲੜਾਈ ਮਤਲਬ ਵੱਡਿਆਂ ਤੱਕ ਪਹੁੰਚ ਗਈ।
ਵੱਡਿਆਂ ਤੱਕ ਪਹੁੰਚ ਗਈ ਹੈ, ਕੋਈ ਐਡਾ ਮੈਟਰ ਨਹੀਂ, ਆਪਸ 'ਚ ਹੀ ਬੱਚੇ ਲੜੇ ਨੇ, ਕੋਈ ਓਦਾਂ ਦੀ ਗੱਲ ਨਹੀਂ।
35 ਮੁੰਡੇ ਇਕੱਠੇ ਕਰਕੇ ਤੇਜ਼ ਹਥਿਆਰਾਂ ਦੇ ਨਾਲ ਇੱਕ ਆਣਾ ਤੇ ਕਿਤੇ ਨਾ
ਜਲੰਧਰ ਵੈਸਟ ਦੀਆਂ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ ਨੇ। ਦੱਸਿਆ ਜਾ ਰਿਹਾ 30 ਤੋਂ 35 ਵਿਅਕਤੀ ਆਏ ਨੇ ਜਿਹੜੇ ਇੱਥੇ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ। ਸੋ ਜਿਹੜੀ ਮੌਕੇ ਤੇ ਭਾਰਗੋ ਕੈਂਪ ਥਾਣੇ ਤੇ ਜਿਹੜੀ ਪੁਲਿਸ ਪਹੁੰਚੀ ਸੀ ਇੱਥੇ, ਸੋ ਜਿਹੜੀ ਪੁਲਿਸ ਜਿਹੜੀ ਵੈਰੀਫਾਈ ਕਰ ਰਹੀ, ਕੰਪਲੇਂਟ ਇਹਨਾਂ ਨੇ ਦੇ ਦਿੱਤੀ ਗਈ ਹੈ। ਭਾਈ, ਹੁਣ ਮੰਗ ਕੀ ਕਰਦੇ ਤੁਸੀਂ ਸਰ? ਵੱਡੇ ਭਾਈ, ਹੁਣ ਮੰਗ ਕੀ ਕਰਦੇ ਤੁਸੀਂ? ਦੇਖੋ, ਅੱਜ ਤੁਹਾਡੇ ਨਾਲ ਹੋਇਆ।
ਅਸੀਂ ਇਹ ਕਹਿੰਦੇ ਪਏ ਆ, ਅੱਜ ਸਾਡੇ ਤੇ ਹਮਲਾ ਕੱਲ ਨੂੰ ਕਿਸੇ ਹੋਰ ਤੇ ਵੀ ਹੋ ਸਕਦਾ ਹੈ।
ਹਾਂਜੀ। ਬਿਲਕੁਲ ਬਿਲਕੁਲ ਜੀ।
ਇਹ ਕੋਈ ਗੱਲ ਥੋੜੀ, ਬਾਹਰੋਂ ਆ ਕੇ ਬੰਦੇ ਜਿਹੜੇ ਮਰਜ਼ੀ ਕੁਛ ਨਾ ਕੁਛ ਕਰ ਜਾਣ, ਕੋਈ ਨੁਕਸਾਨ ਕਰਦਾ, ਜ਼ਿੰਮੇਵਾਰ ਕੌਣ ਆ?
ਹਾਂਜੀ, ਹੁਣ ਪੁਲਿਸ ਆਈ, ਇਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਗਿਆ?
ਉਹ ਕਹਿੰਦੇ ਕਿ ਅਸੀਂ ਬਣਦੀ ਕਾਰਵਾਈ ਕਰਨੇ ਆ।
ਅੱਛਾ ਜੀ।
ਬਾਕੀ ਤਾਂ ਉਹਨਾਂ ਦੇ ਹੱਥ ਵਾਸੇ ਪ੍ਰਸ਼ਾਸਨ।
ਸੋ ਜੇ ਲਗਾਤਾਰ ਤਸਵੀਰਾਂ ਸਾਂਝਾ ਕਰ ਰਹੇ, ਜਿਹੜੇ ਐਲੀਗੇਸ਼ਨ ਲਗਾਏ ਜਾ ਰਹੇ, ਸਾਡਾ ਚੈਨਲ ਕਿਸੇ ਚੀਜ਼ ਦੀ ਪੁਸ਼ਟੀ ਨਹੀਂ ਕਰਦਾ, ਦੂਜਾ ਪੱਖ ਦੇਖ ਰਿਹਾ। ਸਾਡੇ ਨਾਲ ਚੈਨਲ ਨਾਲ ਕੰਟੈਕਟ ਕਰਕੇ ਆਪਣਾ ਵੀ ਪੱਖ ਰੱਖ ਸਕਦੇ ਆ। ਸੋ ਇੰਨੀਆਂ ਤਸਵੀਰਾਂ ਤੋਂ ਲੈਂਦੇ ਹਾਂ ਅਲਵਿਦਾ, ਹੋਰ ਕੋਈ ਨਵੀਂ ਜਾਣਕਾਰੀ ਲੈ ਕੇ ਤਾਂ ਨਾਲ ਜਲਦ ਹਾਜ਼ਰ ਹੋਵਾਂਗੇ। ਸੋ ਕੈਂਪ ਦੇ ਮੁੰਡੇ ਦੱਸੇ ਜਾ ਰਹੇ ਨੇ, ਪਰ ਸਾਡਾ ਚੈਨਲ ਕਿਸੇ ਚੀਜ਼ ਦੀ ਹਲੇ ਪੁਸ਼ਟੀ ਨਹੀਂ ਕਰਦਾ, ਪੁਲਿਸ ਜਿਹੜੀ ਇਹਨਾਂ ਉੱਤੇ ਵੈਰੀਫਾਈ ਕਰੇਗੀ। ਸੋ ਇੰਨੀਆਂ ਤਸਵੀਰਾਂ ਤੋਂ ਲੈਂਦੇ ਹਾਂ ਅਲਵਿਦਾ, ਹੋਰ ਕੋਈ ਨਵੀਂ ਜਾਣਕਾਰੀ ਲੈ ਕੇ ਤਾਂ ਨਾਲ ਜਲਦ ਹਾਜ਼ਰ ਹੋਵਾਂਗੇ। ਹੋਰ ਨਵੀਆਂ ਤੇ ਤਾਜ਼ੀਆਂ ਖਬਰ ਦੇਖਣ ਲਈ ਸਾਡੇ ਪੇਜ ਨੂੰ ਕਰ ਲਓ ਫੋਲੋ। ਇੰਨੀਆਂ ਤਸਵੀਰਾਂ ਤੋਂ ਲੈਂਦੇ ਹਾਂ ਅਲਵਿਦਾ, ਹੋਰ ਕੋਈ ਨਵੀਂ ਜਾਣਕਾਰੀ ਲੈ ਕੇ ਤਾਂ ਨਾਲ ਜਲਦ ਹਾਜ਼ਰ ਹੋਵਾਂਗੇ। ਸਾਡੇ ਚੈਨਲ ਨਾਲ ਬਣੇ ਰਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।